ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਨੇ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ, ਜੋ ਕਿ ਨਿਹੰਗ ਸਿੰਘ ਖਾਲਸਾ ਦਲ ਦੇ ਮੁਖੀ ਬਾਬਾ ਕੁਲਵਿੰਦਰ ਸਿੰਘ ਜੀ ਦੇ ਨਾਲ ਪ੍ਰਚਾਰਕ ਨੇ। ਸੋ ਆਓ ਇਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ ਕਿ ਪਿੱਛੇ ਜੇ ਜਿਹੜਾ ਇੱਕ ਸਾਧ ਨੇ ਭੁੱਚੋ ਵਾਲੇ ਨੇ ਬਿਆਨ ਦਿੱਤਾ ਸੀ ਕਿ ਮਜਬੀ ਸਿੱਖਾਂ ਦਾ ਇੱਕ ਚੌਥਾ ਪੌੜਾ ਵੀ ਹੈਗਾ ਵਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਆਓ ਪਹਿਲਾਂ ਗਿਆਨੀ ਜੀ ਨੂੰ ਫਤਿਹ ਬੁਲਾਈਏ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸੋ ਗਿਆਨੀ ਜੀ, ਪਿੱਛੇ ਥੋੜੇ ਦਿਨ ਪਹਿਲਾਂ ਹੀ ਇੱਕ ਭੁੱਚੋ ਵਾਲੇ ਸਾਧ ਨੇ ਬਿਆਨ ਦਿੱਤਾ ਸੀ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਇੱਕ ਚੌਥਾ ਪੌੜਾ ਵੀ ਕਿਹਾ ਗਿਆ ਹੈ, ਉਸ ਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਸੋ ਗੱਲ ਇਹ ਆ ਜੀ, ਇਹ ਜਿਹੜੀ ਰੰਗਰੇਟਾ ਕੌਮ ਹੈ, ਇਹ ਸਤਿਗੁਰੂ ਜੀ ਦੀ ਵਫਾਦਾਰ ਕੌਮ ਹੈ ਇਹਨਾਂ ਨੇ ਗੁਰੂ ਸਾਹਿਬ ਜੀ ਦੇ ਹੁਕਮਾਂ ਤੇ ਪਹਿਰਾ ਦਿੱਤਾ ਤੇ ਪੰਥ ਦੀ ਮਹਾਨ ਸੇਵਾ ਕੀਤੀ ਤੇ ਸਮੇਂ ਨਾਲ ਇਹ ਗਰਦਸ਼ ਦੇ ਥੱਲੇ ਆ ਗਏ, ਕਿਉਂਕਿ ਇਹਨਾਂ ਨੇ ਕਿਤੇ ਸਮਝੌਤਾ ਨਹੀਂ ਕੀਤਾ, ਕਿਤੇ ਇਹਨਾਂ ਨੇ ਕੀਤੀ ਨਹੀਂ ਉਹਨਾਂ ਦੇ ਨਾਲ ਗੱਲਬਾਤ ਵੀ ਸਾਹੀ ਰਲਦੇ ਆ ਮੁਗਲਾਂ ਨਾਲ ਜਾਂ ਅੰਗਰੇਜ਼ਾਂ ਨਾਲ, ਇਹ ਪੰਥ ਨਾਲ ਹੀ ਰਹੇ ਆ
ਜੀ। ਜੀ।
ਤੇ ਸਮੇਂ-ਸਮੇਂ ਦੀਆਂ ਹਕੂਮਤਾਂ ਜਿਹੜੀਆਂ ਨੇ ਉਹ ਬਾਗੀਆਂ ਨੂੰ ਰਗੜਦੀਆਂ ਨੇ, ਦਬਾਉਂਦੀਆਂ ਨੇ, ਖਤਮ ਕਰਦੀਆਂ। ਉਹ ਕੌਮ ਜਿਹੜਾ ਰੰਗਰੇਟਿਆਂ ਤੇ ਹੁੰਦਾ ਆਇਆ। ਇਹ ਜਦੋਂ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਸੀਸ ਲੈ ਕੇ ਆਏ ਤੇ ਦੁਸਹਿਰਾ ਸੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤੇ ਉਦੋਂ ਉਹਨਾਂ ਨੇ ਬਾਬਾ ਜੀਵਨ ਸਿੰਘ ਨੂੰ ਆਖਿਆ ਵੀ ਭਾਈ ਸਾਹਿਬ ਤੁਸੀਂ ਕੁਝ ਮੰਗੋ, ਗੁਰੂ ਨਾਨਕ ਦਾ ਦਰ ਤੁਹਾਨੂੰ ਕੁਝ ਦੇਣਾ ਚਾਹੁੰਦਾ।
ਜੀ ਜੀ।
ਤੇ ਉਦੋਂ ਜਦੋਂ ਤਿੰਨ ਵਾਰੀ ਬਚਨ ਕੀਤਾ, ਪਹਿਲਾਂ ਤਾਂ ਉਹਨਾਂ ਨੇ ਆਖਿਆ ਵੀ ਤੁਹਾਡਾ ਦਿੱਤਾ ਹੀ ਆ ਸਾਰਾ ਕੁਝ, ਐਡੀ ਵੱਡੀ ਮੈਨੂੰ ਵਡਿਆਈ ਮਿਲ ਗਈ ਵੀ ਮੈਂ ਸੀਸ ਚੁੱਕ ਲਿਆ। ਪਰ ਉਹਨਾਂ ਨੇ ਕਿਹਾ ਵੀ ਨਹੀਂ, ਤੁਹਾਨੂੰ ਕੁਝ ਦੇਣਾ। ਤੇ ਉਹਨਾਂ ਨੇ ਫਿਰ ਉਸ ਟਾਈਮ ਅਰਦਾਸ ਕੀਤੀ ਗਲ ਪੱਲੂ ਪਾ ਕੇ ਵੀ ਸਤਿਗੁਰੂ ਤੁੱਠੇ ਹੋ ਤੇ ਅੰਮ੍ਰਿਤਸਰ ਸਾਹਿਬ ਦੇ ਖੁੱਲੇ ਦਰਸ਼ਨ ਇਸ਼ਨਾਨ ਬਖਸ਼ ਦਿਓ।
ਜੀ ਜੀ।
ਤੇ ਸਤਿਗੁਰਾਂ ਨੇ ਉਹ ਬਖਸ਼ੇ। ਤੇ ਜਦੋਂ ਇੱਥੇ ਆ ਕੇ ਕੀਤੇ ਦਰਸ਼ਨ ਦਿਦਾਰੇ, ਤੇ ਉਦੋਂ ਜਿਹੜੇ ਸੋਢੀ ਸੀ ਇੱਥੇ ਕਬਜ਼ਾ ਕੀਤਾ ਜਿਨ੍ਹਾਂ ਦਾ ਸੀ, ਉਹ ਛੱਡ ਕੇ ਭੱਜ ਗਏ ਜਦੋਂ ਪਤਾ ਲੱਗਾ ਵੀ ਬਾਬਾ ਜੀਵਨ ਸਿੰਘ ਆਏ ਆ।
ਜੀ।
ਤੇ ਉਹ ਛੱਡ ਕੇ ਭੱਜ ਗਏ, ਉਧਰ ਮਾਲਵੇ ਨੂੰ ਚਲ ਗਏ ਆਪਦੀਆਂ ਧਨ ਦੌਲਤਾਂ ਲੈ ਕੇ। ਤੇ ਇੱਥੇ ਫਿਰ ਬਾਬਾ ਜੀਵਨ ਸਿੰਘ ਨੇ ਚਿੱਠੀ ਲਿਖ ਕੇ ਭੇਜੀ ਕਿ ਬਾਬਾ ਜੀ ਸਤਿਗੁਰੂ ਨੂੰ ਵੀ ਸਤਿਗੁਰੂ ਸੱਚੇ ਪਾਤਸ਼ਾਹ ਵੀ ਉਹ ਤਾਂ ਖਾਲੀ ਕਰ ਗਏ ਨੇ ਤੇ ਦਰਬਾਰ ਸਾਹਿਬ ਖਾਲੀ ਹੈ ਤੇ ਉਹਦਾ ਖੁਣ ਕੀ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਅੱਗੋਂ ਹੁਕਮ ਆਇਆ ਕਿ ਬਈ ਤੁਸੀਂ ਉੱਥੇ ਥਾਂ ਥਾਈਂ ਮਰਿਆਦਾ ਬਹਾਲ ਕਰਕੇ ਆਓ ਤੇ ਸਾਰਾ ਪਹਿਰਾ ਲਾ ਕੇ ਆਓ।
ਜੀ,
ਉਸ ਟਾਈਮ ਫਿਰ ਬਾਬਾ ਜੀਵਨ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਜਿਹੜੇ ਮਜਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਵੱਡੇ ਸੁਪੁੱਤਰ ਦਾ ਨਾਂ ਸੀ ਭਾਈ ਬਚਿੱਤਰ ਸਿੰਘ ਜੀ। ਗਿਆਰਾਂ ਪੁੱਤਰ ਸੀ ਉਹਨਾਂ ਦਾ, ਸਭ ਤੋਂ ਜਿਹੜਾ ਛੋਟਾ ਸੀ ਉਹਦਾ ਨਾਂ ਬੱਬੇ ਤੇ ਸੀ ਬਚਿੱਤਰ ਸਿੰਘ ਜਿਹੜਾ ਜੇਠਾ ਸੀ ਉਹਦਾ ਨਾਂ ਸੀ ਬਚਿੱਤਰ ਸਿੰਘ।
ਜੀ,
ਬਾਬਾ ਬੁੱਢਾ ਸਾਹਿਬ ਤੋਂ ਬਾਅਦ ਬਾਬਾ ਜੀਵਨ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਹਰਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਸੌਂਪ ਸੌਂਪਿਆ ਤੇ ਦੋ ਢਾਈ ਮਹੀਨੇ ਇੱਥੇ ਲੱਗ ਗਏ ਸੀ ਸੇਵਾ ਬਹਾਲ ਕਰਦਿਆਂ। ਤੇ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਦੁੱਖ ਭੰਜਨੀ ਬੇਰੀ ਵਾਲੀ ਜਿਹੜੀ ਬਾਈ ਸੀ, ਉਹ ਸਾਰੀ ਬਾਈ ਜਿਹੜੀ ਸੀ ਉਹ ਬਾਬਾ ਜੀਵਨ ਸਿੰਘ ਜੀ ਦੇ ਨਾਂ ਕਰ ਦਿੱਤੀ ਸੀ ਵੀ ਰੰਗਰੇਟਿਆਂ ਦੀ ਬਾਈ ਹੈ, ਤੇ ਇਹਨਾਂ ਨੂੰ ਚੌਥੇ ਬਾਹੀਏ ਕਹਿੰਦੇ ਸੀਗੇ। ਇਹ ਗ੍ਰੰਥ ਦੇ ਵਿੱਚ ਦੋਹਰਾ ਵੀ ਆ ਵੀ ਅੰਮ੍ਰਿਤ ਮਜਬੀ ਉੱਪਰ ਸਤਿਗੁਰੂ ਐਸੀ ਕਿਰਪਾ ਕੀਨ, ਅੰਮ੍ਰਿਤਸਰ ਕੇ ਤਾਲ ਦੀ ਬਾਹੀ ਚੌਥੀ ਦੀਨ। ਉਹ ਚੌਥੀ ਬਾਹੀ ਜਿਹੜੀ ਗੁਰਬਲਾ ਪਾਤਸ਼ਾਹੀ ਛੇਵੀਂ ਭਗਤ ਸਿੰਘ ਜੀ ਦੇ ਲਿਖੇ ਗ੍ਰੰਥ ਦੇ ਵਿੱਚ ਹੈ ਕਿ ਚੌਥੀ ਬਾਹੀ ਦਿੱਤੀ ਸੀਗੀ।
ਵਾਹਿਗੁਰੂ।
ਇਹ ਜਦੋਂ ਅਕਾਲੀ ਫੂਲਾ ਸਿੰਘ ਮਜਬੀ ਸਿੱਖ ਰੰਗਰੇਟੇ ਜਿਹੜੇ ਸੀ ਉਹ ਸ਼ਹੀਦ ਹੋ ਗਏ, ਉਸ ਤੋਂ ਬਾਅਦ ਅੰਗਰੇਜ਼ ਜਿਹੜੇ ਸੀ ਹੈਵੀ ਹੋ ਗਏ ਤੇ ਉਹਨਾਂ ਦੀ ਬਾਬਾ ਅਕਾਲੀ ਫੂਲਾ ਸਿੰਘ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ, ਜਿਹੜੇ ਕਿ ਬਾਬਾ ਗਰਜਾ ਸਿੰਘ ਜੀ ਦੇ ਪੁੱਤਰ ਨੇ, ਰੰਗਰੇਟੇ ਗੁਰੂ ਕੇ ਬੇਟੇ ਨੇ, ਇਹਨਾਂ ਨੂੰ ਵੀ ਜਿਹੜੇ ਸਾਡਾ ਪ੍ਰਚਾਰ ਬੰਦ ਹੋ ਗਿਆ, ਸਾਡਾ ਕੋਈ ਪ੍ਰਚਾਰ ਨਹੀਂ ਆ, ਤੇ ਉਹਨੂੰ ਬਾਠ ਜੱਟ ਬਾਠ ਬਾਠ ਜੱਟ ਕਹੀ ਜਾਂਦੇ ਆ। ਬਾਬਾ ਗਰਜਾ ਸਿੰਘ ਮਜਬੀ ਸਿੱਖ ਹੈ ਤਾਂ ਉਹਦਾ ਪੁੱਤਰ ਕਿਵੇਂ ਜੱਟ ਹੋ ਸਕਦਾ ਹੈ? ਬਾਬਾ ਹਨੂਮਾਨ ਸਿੰਘ ਜੀ ਜਿਹਨੇ ਆਖਰੀ ਜੰਗ ਅੰਗਰੇਜ਼ਾਂ ਦੇ ਨਾਲ ਲੜੀ ਤੇ ਜ਼ਖਮੀ ਹੋ ਗਿਆ ਤੇ ਇੱਧਰ ਆ ਗਿਆ ਤੇ ਪਟਿਆਲੀਆਂ ਨੇ ਉਹਦੀ ਮੁਖਬਰੀ ਕਰਕੇ ਤੇ ਉਹਨੂੰ ਸ਼ਹੀਦ ਕਰਾਤਾ। ਉਸ ਤੋਂ ਬਾਅਦ ਜਿਹੜਾ ਰੰਗਰੇਟਿਆਂ ਦੇ ਕੋਲੋਂ ਇਹ ਜਿਹੜਾ ਹਰਮੰਦਰ ਸਾਹਿਬ ਦਾ ਕਬਜ਼ਾ ਖੋਹਿਆ ਗਿਆ ਇਹਨਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ ਤੇ ਚਰਖੜੀਆਂ ਤੇ ਚਾੜਤਾ, ਇਹਨਾਂ ਨੂੰ ਫਾਂਸੀਆਂ ਲਾਤੀਆਂ, ਤੋਹਫਾ ਅੱਗੇ ਡਾ ਤੇ ਤੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਜੀ,
ਕੁਝ ਭਗੌੜੇ ਭੱਜ ਭੁੱਜ ਗਏ, ਬਾਗੀ ਹੋ ਗਏ। ਉਦੋਂ ਬਾਅਦ ਫਿਰ ਇਹਨਾਂ ਨੇ ਕੌਂਸਲ ਬਣਾ ਕੇ, ਸਿੱਖ ਕੌਂਸਲ ਬਣਾ ਕੇ ਤੇ ਆ ਜਿਹੜੇ ਇਹਨਾਂ ਦੇ ਰਾਜੇ ਸੀਗੇ ਨਾਭੇ ਵਾਲਾ, ਜੀਂਦ ਵਾਲਾ, ਪਟਿਆਲੇ ਵਾਲਾ, ਕਪੂਰਥਲੇ ਵਾਲਾ, ਇਹਨਾਂ ਨੂੰ ਬਣਾ ਕੇ ਨਾ ਫਰੀਦਕੋਟ ਵਾਲਾ ਕੌਂਸਲ ਬਣਾ ਕੇ ਤੇ ਇਹਨਾਂ ਨੂੰ ਉੱਥੇ ਸੌਂਪ ਦਿੱਤੀ ਸੇਵਾ।
ਅੱਛਾ ਜੀ।
ਉਦੋਂ ਇਹਨਾਂ ਨੇ ਰੰਗਰੇਟਿਆਂ ਦਾ ਤੇ ਸਤਿਗੁਰੂ ਰਵਿਦਾਸ ਜੀ ਦੀ ਕੌਮ ਜਿਹੜੀ ਆ ਆਪਣਾ ਰਵਿਦਾਸੀ ਭਾਈਚਾਰਾ, ਚਮਾਰ ਬਰਾਦਰੀ, ਇਹਨਾਂ ਦਾ ਬੈਨ ਕਰ ਦਿੱਤਾ ਵੀ ਇਹਨਾਂ ਨੂੰ ਨਹੀਂ ਜਾਣ ਦੇਣਾ ਉੱਥੇ ਦਰਬਾਰ ਸਾਹਿਬ।
ਜੀ ਜੀ,
ਉਦੋਂ ਇਹਨਾਂ ਨੇ ਭੰਡੀ ਪ੍ਰਚਾਰ ਕਰਨਾ ਸ਼ੁਰੂ ਕਰਤਾ ਵੀ ਇਹ ਚੌਥੇ ਪੌੜੇ ਵਾਲੇ, ਚੌਥੇ ਪੌੜੇ ਵਾਲੇ ਆ। ਤੇ ਉਦੋਂ ਬਾਅਦ ਜਿਹੜਾ ਇਹ ਸਿੰਘ ਆਪਣੀ ਕੌਮ ਜਿਹੜੀ ਆ ਉਹ ਜਲਿਆਂ ਵਾਲੇ ਬਾਗ ਦੇ ਵਿੱਚ ਸੰਘਰਸ਼ ਵੀ ਕੀਤਾ।
ਹਾਂਜੀ।
ਤੇ ਉਦੋਂ ਸੰਘਰਸ਼ ਲੜ ਕੇ ਜਦੋਂ ਗੋਲੀ ਚੱਲੀ ਆ, ਉਹ ਦੇਸ਼ ਦੀ ਆਜ਼ਾਦੀ ਨਹੀਂ ਸੀ, ਉਹ ਧਰਮ ਦੀ ਆਜ਼ਾਦੀ ਸੀ ਵੀ ਉੱਥੇ ਸਾਨੂੰ ਨਾ ਮੱਥਾ ਟੇਕਣ ਦਿੰਦੇ ਸੀ, ਨਾ ਦੇਗ ਚੜਾਉਣ ਦਿੰਦੇ ਸੀਗੇ। ਤੇ ਉਦੋਂ ਇੱਥੇ ਇਹਨਾਂ ਨੇ ਇੱਕ ਅੰਦੋਲਨ ਕੀਤਾ ਤੇ ਕਾਨਫਰੰਸ ਕੀਤੀ ਵੀ ਇੱਥੋਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆਪਾਂ ਅੱਜ ਹਰਮੰਦਰ ਸਾਹਿਬ ਜਾਣਾ ਹੈ, ਨਾਲੇ ਉੱਥੇ ਇਸ਼ਨਾਨ ਕਰਨਾ ਹੈ ਤੇ ਨਾਲੇ ਦੇਗ ਚੜਾਉਣੀ ਹੈ।
ਹਾਂਜੀ,
ਤੇ ਉਦੋਂ ਜਿਹੜੇ ਮਜੀਠੀਏ ਸਰਦਾਰ ਸੀਗੇ ਇਹਨਾਂ ਨੇ ਤੇ ਸਰਦਾਰ ਮਨਜੀਤ ਸਿੰਘ ਜਿਹੜਾ ਆਪਣਾ ਕੀ ਖਾਲਿਸਤਾਨੀ ਜਿਹੜਾ ਉਹ ਹੈਗਾ ਏ, ਉਹਦਾ ਨਾਂ ਕੀ ਆ? ਨਹੀਂ, ਜਿਹੜੇ ਸਿਮਰਨਜੀਤ ਸਿੰਘ, ਸਿਮਰਨਜੀਤ ਸਿੰਘ ਮਾਨ, ਇਹਨਾਂ ਦੇ ਨਾਨਾ ਜਿਹੜਾ ਸੀਗਾ ਰੂੜ ਸਿੰਘ, ਉਹ ਉੱਥੇ ਜਥੇਦਾਰ ਸੀ ਹਰਮੰਦਰ ਸਾਹਿਬ ਦਾ।
ਸਿਮਰਨਜੀਤ ਸਿੰਘ ਮਾਨ। ਜੀ ਜੀ
ਤੇ ਇਹਨਾਂ ਨੇ ਉਸ ਟਾਈਮ ਅੰਗਰੇਜ਼ਾਂ ਨੂੰ, ਜਿਹੜਾ ਵਾਇਸਰਾਏ ਸੀ, ਉਹਨੂੰ ਇਹਨਾਂ ਨੇ ਅਪੀਲ ਕੀਤੀ ਵੀ ਅੱਜ ਜੇ ਤੂੰ ਕੁਝ ਕਰ ਸਕਦਾ ਤੇ ਕਰ, ਨਹੀਂ ਤੇ ਇਹਨਾਂ ਨੇ ਅੱਜ ਦਰਬਾਰ ਸਾਹਿਬ ਦਾਖਲ ਹੋ ਜਾਣਾ।
ਹੂੰ ਹੂੰ
ਤੇ ਉਹਨਾਂ ਨੇ ਆ ਕੇ ਜਲਿਆਂ ਵਾਲੇ ਬਾਗ ਗੋਲੀ ਚਲਾ ਦਿੱਤੀ। ਜਦੋਂ ਗੋਲੀ ਚਲਾ ਦਿੱਤੀ ਤੇ ਉਦੋਂ ਬਾਅਦ ਵੀ ਜਿਹੜੇ ਬਚੇ ਖੁਚੇ ਸੀ ਉਹ ਫਿਰ ਉੱਥੇ ਗਏ ਸਰਦਾਰ ਢੇਰਾ ਸਿੰਘ ਦੀ ਅਗਵਾਈ ਵਿੱਚ। ਉਹਨਾਂ ਜਾ ਕੇ ਉੱਥੇ ਅਰਦਾਸ ਵੀ ਕੀਤੀ ਤੇ ਇਸ਼ਨਾਨ ਵੀ ਕੀਤਾ ਤੇ ਦੇਗ ਵੀ ਕਰਾਈ। ਉਦੋਂ ਫਿਰ ਜਿਹੜੀ ਸ਼੍ਰੋਮਣੀ ਕਮੇਟੀ ਥੋੜ੍ਹੀ ਥੋੜ੍ਹੀ ਹੋਂਦ ਵਿੱਚ ਆਈ, ਜਿਹਦੇ ਪਹਿਲੇ ਮੁਖੀ ਜਿਹੜੇ ਸੀ ਉਹ ਬਾਬਾ ਢੇਰਾ ਸਿੰਘ ਰੰਗਰੇਟਾ ਸੀਗਾ, ਜਿਨ੍ਹਾਂ ਨੇ ਕਿਤਾਬ ਲਿਖੀ ਆ ਰੰਗਰੇਟਿਆਂ ਦੀ ਜੱਦੋ-ਜਹਿਦ। ਉਦੋਂ ਬਾਅਦ ਜਿਹੜੇ ਇਹ ਦਲਾਂ ਵਾਲੇ ਸੀਗੇ, ਇਹ ਇਹਨਾਂ ਨੂੰ ਚੌਥਾ ਪੌੜਾ ਕਹਿ ਕੇ ਬੁਲਾਉਣ ਲੱਗ ਗਏ, ਚੌਥਾ ਪੌੜਾ ਕਹਿ ਕੇ ਬੁਲਾਉਣ ਲੱਗ ਗਏ। ਹੁਣ ਜਦੋਂ ਪੰਥ ਦੇ ਵਿੱਚ ਜਾਗਰੂਕਤਾ ਆਏ, ਰੰਗਰੇਟੇ ਸਰਦਾਰ ਜਿਹੜੇ ਚੜ੍ਹਦੀ ਕਲਾ 'ਚ, ਜਿਵੇਂ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ, ਜਿਹੜੇ ਹਮੇਸ਼ਾ ਦੋ ਬਾਟਿਆਂ ਦੇ ਖਿਲਾਫ ਬੋਲਦੇ ਆ ਤੇ ਜਿਹੜੀ ਆ ਪੰਥ ਦੀ ਮਰਿਆਦਾ ਭੰਗ ਹੋਈ ਆ ਇਹਦੇ ਬਾਰੇ ਨਿੱਤ ਬੋਲਦੇ ਆ। ਤੇ ਇਹਨਾਂ ਨੇ ਜਦੋਂ ਉਹ ਭੁੱਚੋ ਵਾਲਾ ਸਾਧ ਜਿਹੜਾ ਬਾਬਾ ਸੁਖਦੇਵ ਸਿੰਘ ਸੁੱਖਾ ਉਹਨੇ ਬੇਅਦਬੀ ਕੀਤੀ ਮਹਾਰਾਜ ਦੇ ਕੋਲ ਕੁਰਸੀ ਡਾਹ ਕੇ ਤੇ ਬਰਾਬਰ ਕੇਲਿਆਂ ਦਾ ਪ੍ਰਸ਼ਾਦ ਵੰਡਣ ਡਿਆ, ਮਹਾਰਾਜ ਦੇ ਬਰਾਬਰ ਕੁਰਸੀ ਡਾਈ।
ਜੀ,
ਚਲੋ ਅਗਲੇ ਪਾਸੇ ਵੀ ਹੁੰਦਾ ਤੇ ਫਿਰ ਵੀ ਸੋਚਦੇ ਵੀ ਗੁਰੂ ਸਾਹਿਬ ਜੀ ਦਾ ਸੇਵਕ ਬਣ ਕੇ ਬੈਠਾ, ਤੇ ਬਰਾਬਰ ਮਹਾਰਾਜ ਦੇ ਇੱਕ ਸਾਈਡ ਤੇ ਕੁਰਸੀ ਡਾਈ ਉਹਨੇ।
ਜੀ ਜੀ ਜੀ।
ਤੇ ਇਹਨਾਂ ਨੇ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਇਹਨਾਂ ਨੇ ਇਸ ਚੀਜ਼ ਦਾ ਮੁੱਦਾ ਉਠਾਇਆ ਕਿ ਬਈ ਇਹਨੂੰ ਭੁੱਚੋ ਵਾਲੇ ਸਾਧ ਨੂੰ ਅਕਾਲ ਤਖਤ ਬੁਲਾ ਕੇ ਇਹਨੂੰ ਸਜ਼ਾ ਲੱਗੇ, ਨਹੀਂ ਤੇ ਅਸੀਂ ਸੰਗਲ ਨਾਲ ਬੰਨ੍ਹ ਕੇ ਲਿਆਵਾਂਗੇ। ਤੇ ਅਸੀਂ ਇਹ ਇਹਦੇ ਬਿਲਕੁਲ ਉਲਟ ਆ, ਕਿਉਂਕਿ ਸਮੇਂ-ਸਮੇਂ ਨਾਲ ਇਹ ਬਹੁਤ ਵਧੀਕੀਆਂ ਕਰਦਾ, ਬੇਅਦਬੀ ਕਰਦਾ। ਪਹਿਲਾਂ ਇਹਨੇ ਕਥਾ ਦੇ ਵਿੱਚ ਬੋਲਿਆ ਕਿ ਮੈਨੂੰ ਸੁਪਨਾ ਆਇਆ ਤੇ ਮੇਰਾ ਵਿਆਹ ਹੋ ਗਿਆ ਤੇ ਮੈਂ ਸੋਚਿਆ ਵੀ ਹੁਣ ਮੈਂ ਅੱਸੀ ਸਾਲ ਦੀ ਉਮਰ, ਮੈਂ ਬੁੱਢਾ ਹੋ ਗਿਆ ਤੇ ਮੈਂ ਹੁਣ ਕੀ ਕਰੂੰਗਾ, ਹੁਣ ਕਿਵੇਂ ਖੁਸ਼ ਕਰੂੰਗਾ ਬੁੜੀ ਨੂੰ। ਤੇ ਇਹੋ ਜਿਹੀਆਂ ਅਸ਼ਲੀਲ ਗੱਲਾਂ ਕਥਾ ਦੇ ਵਿੱਚ ਕੀਤੀਆਂ। ਫਿਰ ਇੱਕ ਦਿਨ ਇਹਨੇ ਕਥ ਕੀਰਤਨ ਦੇ ਵਿੱਚ ਸ਼ਬਦ ਗਾਇਆ ਬਈ ਲੱਕ ਹਿੱਲੇ ਮਜਾਜਨ ਜਾਂਦੀ ਦਾ।
ਬਾਬਾ ਜੀ ਗਾਣਾ ਹੀ ਸੀ ਜੀ, ਉਹ ਸ਼ਬਦ ਥੋੜਾ ਸੀ ਜੀ।
ਹਾਂ, ਗਾਣਾ ਲਾਇਆ ਇਹਨੇ, ਗਾਣਾ ਲਾਇਆ ਵੀ ਸ਼ਬਦ ਦੇ ਕੀਰਤਨ ਸ਼ਬਦ ਦੇ ਵਿੱਚ ਗਾਣਾ ਲਾਇਆ ਲੱਕ ਹਿੱਲੇ ਮਜਾਜਨ ਜਾਂਦੀ ਦਾ।
ਹਾਂਜੀ।
ਉਹ ਇਹਨੂੰ ਕਿਸੇ ਨੇ ਰੋਕਿਆ ਹੀ ਨਹੀਂ, ਇਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਪਰ ਬਾਬਾ ਜੀ ਇੱਥੇ ਇੱਥੇ ਇੱਕ ਮੈਂ ਤੁਹਾਡੀ ਗੱਲ ਵੱਡੀ ਹੁੰਦੀ ਆ ਕਿ ਸਿੰਘ ਸਾਹਿਬ ਉਹਨਾਂ ਨੂੰ, ਅਕਾਲ ਤਖਤ ਸਾਹਿਬ ਉਹਨਾਂ ਨੂੰ ਇਹਨੂੰ ਤਲਬ ਨਹੀਂ ਸੀ ਕਰਨਾ ਚਾਹੀਦਾ?
ਉਹੀ ਤੇ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਨਾ ਵੀ ਇੰਨੀਆਂ ਅਸ਼ਲੀਲ ਗੱਲਾਂ ਕਰਦਾ, ਅਸ਼ਲੀਲ ਗਾਣੇ ਗਾਉਂਦਾ ਤੇ ਇਹਨੂੰ ਅਕਾਲ ਤਖਤ ਸਾਹਿਬ ਤੋਂ ਕੋਈ ਸੱਦਾ ਆਇਆ ਹੀ ਨਹੀਂ, ਕਿਸੇ ਨੇ ਇਹਨੂੰ ਟੋਕਿਆ ਹੀ ਨਹੀਂ, ਰੋਕਿਆ ਹੀ ਨਹੀਂ। ਤੇ ਇਹ ਵਧੀ ਗਿਆ, ਗਾਂਹ ਦੀ ਗਾਂਹ ਵਧੀ ਗਿਆ। ਤੇ ਹੁਣ ਇਹਨੇ ਕੁਰਸੀ ਡਾਹ ਲਈ ਦਰਬਾਰ ਸਾਹਿਬ ਦੇ ਬਰਾਬਰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਰਾਬਰ ਸਾਈਡ ਤੇ ਬਰਾਬਰ ਕੁਰਸੀ ਡਾਈ।
ਹਾਂਜੀ।
ਅਗਲੇ ਪਾਸੇ ਡਾਈ ਹੁੰਦੀ ਤੇ ਫਿਰ ਵੀ ਸੋਚਦੇ ਵੀ ਬਈ ਉਹਨੂੰ ਪ੍ਰੋਬਲਮ ਹੈ ਤਾਂ ਡਾਈ ਆ, ਪਰ ਉਹਨੇ ਬਰਾਬਰ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਰਸੀ ਡਾਈ ਤੇ ਕੇਲਿਆਂ ਦਾ ਪ੍ਰਸ਼ਾਦ ਵੰਡਣ ਡਿਆ।
ਹੂੰ
ਤੇ ਫਿਰ ਜਥੇਦਾਰ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਤੇ ਬਾਬਾ ਰਾਜਾ ਰਾਜ ਸਿੰਘ ਜੀ, ਇਹਨਾਂ ਨੇ ਇਸ ਚੀਜ਼ ਦਾ ਮੁੱਦਾ ਉਠਾਇਆ ਵੀ ਇਹ ਟਲਦਾ ਨਹੀਂ, ਨਿੱਤ ਹੀ ਇਹ ਕੋਈ ਨਾ ਕੋਈ ਪੁੱਠਾ ਕੰਮ ਹੀ ਕਰਦਾ ਹੈ। ਤੇ ਇਹਨਾਂ ਨੇ ਜਦੋਂ ਮੁੱਦਾ ਉਠਾਇਆ ਵੀ ਜਾਂ ਇਹਨੂੰ ਉੱਥੇ ਅਕਾਲ ਤਖਤ ਸਾਹਿਬ ਬੁਲਾ ਕੇ ਤੇ ਇਹਨੂੰ ਮਾਫੀ ਮੰਗਾਈ ਜਾਵੇ ਇਹਦੇ ਕੋਲੋਂ, ਤੇ ਜਾਂ ਫਿਰ ਅਸੀਂ ਇਹਦੇ ਨਾਲ ਦੋ ਹੱਥ ਕਰਾਂਗੇ, ਇਹਨੂੰ ਸੋਧਾ ਲਾਵਾਂਗੇ, ਇਹਨੂੰ ਬੰਨ੍ਹ ਕੇ ਲਿਆਵਾਂਗੇ। ਤੇ ਪਰ ਉਹ ਨਾ ਤੇ ਸਾਧ ਹੀ ਟਸ ਤੋਂ ਮਸ ਹੋਇਆ। ਉਹਨੇ ਟਪੂਸੀਆਂ ਤੇ ਬੜੀਆਂ ਮਾਰੀਆਂ, ਕਦੀ ਆਪਦੇ ਸਿੰਘ ਭੇਜੇ ਜੀ ਬਕਰਮਾਂ ਦੇ ਵਿੱਚ, ਇਹ ਮਾਫੀ ਮੰਗਣ ਆਏ ਆ, ਨਾ ਉੱਥੇ ਅਕਾਲ ਤਖਤ ਆ ਬਕਰਮਾਂ 'ਚ ਖਲੋ ਕੇ, ਨਾ ਚਿੱਠੀ ਆ, ਤੇ ਆਪੇ ਮੀਡੀਆ 'ਚ ਬੋਲ ਗਏ ਵੀ ਉਹ ਮਾਫੀ ਮੰਗਦੇ ਆ ਜੀ। ਤੇ ਫਿਰ ਇਹਨੇ ਨਿਹੰਗ ਸਿੰਘ ਜਥੇਬੰਦੀਆਂ ਦੀ ਸਪੋਰਟ ਲੈ ਲਈ। ਪਰ ਇਹ ਜਿਹੜਾ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਆ, ਬੜੀ ਹੈਰਾਨਗੀ ਵਾਲੀ ਗੱਲ ਆ ਵੀ ਅਕਾਲ ਤਖਤ ਦੇ ਸਿੰਘ ਸਾਹਿਬ ਇੱਕ ਰਾਗੀ ਸਿੰਘ ਨੇ ਦੋ, ਉਹਨਾਂ ਨੇ ਕਿਤੇ ਤਰਜ਼ ਦੇ ਵਿੱਚ ਕੁਝ ਗਾ ਦਿੱਤਾ ਤੇ ਉਹਨਾਂ ਨੂੰ ਤੇ ਬੜੀ ਛੇਤੀ ਅਕਾਲ ਤਖਤ ਸੱਦ ਲਿਆ ਤੇ ਸੱਦ ਕੇ ਉਹਨਾਂ ਨੂੰ ਹਦਾਇਤ ਕਰਤੀ, ਤਾੜਨਾ ਕਰ ਦਿੱਤੀ ਵੀ ਤੁਸੀਂ ਸ਼ਬਦ ਜਿਹੜਾ ਏ ਉਹ ਰਾਗ 'ਚ ਗਾ ਸਕਦੇ ਹੋ, ਅਲਾਪ ਨਹੀਂ ਲਾ ਸਕਦੇ, ਉਹਦੇ ਵਿੱਚ ਤੁਸੀਂ ਸਰਗਮ ਨਹੀਂ ਗਾ ਸਕਦੇ।
ਹੂੰ
ਉਹਨਾਂ ਨੂੰ ਤਾਂ ਤਾੜਨਾ ਕਰ ਦਿੱਤੀ, ਸਿਰਫ ਉਹਨਾਂ ਨੇ ਅਲਾਪ ਲਾਏ ਨੇ ਤੇ ਸਰਗਮ ਗਾਈ ਆ ਜਾਂ ਕੋਈ ਧੁਨ ਗਾਈ ਆ, ਜਦੋਂ ਕਿ ਧੁਨਾਂ ਜਿਹੜੀਆਂ ਨੇ, ਤਰਜ਼ਾਂ ਜਿਹੜੀਆਂ ਨੇ, ਆਪ ਛੇਵੇਂ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਚੜਾਈਆਂ ਨੌ ਧੁਨਾਂ, ਤੇ ਉਹਨਾਂ ਨੂੰ ਤਾਂ ਸਜ਼ਾ ਬੁਲਾ ਕੇ ਝੱਟ ਲਾਤੀ, ਕਿਉਂਕਿ ਗਰੀਬ ਸਿੱਖ ਰਾਗੀ ਸੀਗੇ ਤੇ ਇੱਕ ਉਹਦਾ ਪ੍ਰੋਫੈਸ਼ਨਲ ਇਹ ਕਿਰਤ ਸੀਗੀ, ਕੀਰਤਨ ਕਰਕੇ ਆਪਦਾ ਬਾਲ ਬੱਚਾ ਪਾਲਣਾ।
ਬਿਲਕੁਲ ਜੀ।
ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਗੜਗੱਜ ਸਾਹਿਬ ਨੇ ਮਿੰਟੋ ਮਿੰਟੀ ਬੁਲਾ ਲਿਆ, ਪਰ ਪਤਾ ਨਹੀਂ ਇਹ ਤੋਂ ਡਰਦੇ ਆ, ਇਹਨਾਂ ਦੀ ਪਾਵਰ ਜ਼ਿਆਦਾ ਹੈ ਤੇ ਉਹਨੂੰ ਸਾਧ ਨੂੰ ਭੁੱਚੋ ਵਾਲੇ ਨੂੰ ਨਹੀਂ ਬੁਲਾਇਆ। ਪਰ ਇਹ ਨਹੀਂ ਮੈਂ ਜ਼ਰੂਰ ਤੁਹਾਨੂੰ ਦੱਸ ਦਵਾਂ, ਜਥੇਬੰਦੀਆਂ ਜਿੰਨੀਆਂ ਮਰਜ਼ੀਆਂ ਮਰਜ਼ੀ ਉਹ ਨਾਲ ਖੜ ਲਏ, ਜਥੇਦਾਰ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਛਿਆਨਵੇਂ ਕਰੋੜੀ, ਇਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਵੀਡੀਓ ਦੇ ਵਿੱਚ ਬੋਲ ਕੇ, ਇੱਕ ਨੈਟ ਤੇ ਪਾ ਕੇ ਕਿ ਜਿੰਨੀਆਂ ਮਰਜ਼ੀ ਜਥੇਬੰਦੀਆਂ ਤੂੰ ਨਾਲ ਖਿਲਾਰ ਲਾ, ਸਾਹੀ ਨਾ ਡਰਦੇ ਆ ਨਾ ਸਾਨੂੰ ਕਿਸੇ ਦਾ ਡਰ ਹੈ। ਇਹ ਤੇ ਕਿਸਮਤ ਚੰਗੀ ਆ ਉਸ ਸੰਤ ਦੀ, ਉਸ ਸਾਧ ਦੀ, ਸੁੱਖਾ ਸਿੰਘ ਸੁਖਦੇਵ ਸਿੰਘ ਸੁੱਖਾ ਦੀ ਭੁੱਚ ਵਾਲੇ ਦੀ, ਕਿ ਕੋਈ ਨਾ ਕੋਈ ਵਿਧੀ ਉਹਨੂੰ ਅਜੇ ਬਚਾਈ ਜਾਂਦੀ ਆ, ਕਿਉਂਕਿ ਪਹਿਲਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਚੱਲਣ ਡਿਆ ਸੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦਾ, ਤੇ ਉਹਦੇ ਵਿੱਚ ਬਾਬਾ ਜੀ ਬਿਜੀ ਸੀ, ਤੇ ਹੁਣ ਚਮਕੌਰ ਦੀ ਜੰਗ ਦਾ ਸਮਾਗਮ ਚੱਲਣ ਡਿਆ ਏ, ਬਾਬਾ ਜੀ ਉਹਦੇ ਚ ਬਿਜੀ ਆ, ਤੇ ਇਸ ਤੋਂ ਬਾਅਦ ਪੰਦਰਵਾੜਾ ਏ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਾਕਾ ਜਿਹੜਾ ਉਹਦਾ, ਤੇ ਉਸ ਤੋਂ ਬਾਅਦ ਉਹਦੇ ਤੇ ਕਾਰਵਾਈ ਜ਼ਰੂਰ ਹੋਏਗੀ ਅਕਾਲ ਤਖਤ ਸਾਹਿਬ ਤੇ।
ਹਾਂਜੀ ਹਾਂਜੀ। ਮਤਲਬ ਤੁਹਾਡੇ ਵੱਲੋਂ ਅ, ਪੂਰਾ ਜ਼ੋਰ ਲੱਗਣ ਡਿਆ ਹੈ ਕਿ ਅਸੀਂ ਮਤਲਬ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਵਾਸਤੇ ਕਾਰਵਾਈ ਕਰਵਾਉਣੀ ਕਰਵਾਉਣੀ ਹੈ।
ਬਿਲਕੁਲ ਜੀ, ਤਿਆਰੀ ਹੈ। ਜੇ ਅਕਾਲ ਅਕਾਲ ਤਖਤ ਸਾਹਿਬ ਨਹੀਂ ਕਰੂਗਾ ਤਾਂ ਉਹਨੂੰ ਪੁੱਛਿਆ ਜਾਊਗਾ ਵੀ ਕੀ ਗਰੀਬ ਰਾਗੀ ਸਿੰਘਾਂ ਨੂੰ ਜਾਂ ਗਰੀਬ ਸਿੱਖਾਂ ਨੂੰ ਹੀ ਅਕਾਲ ਤਖਤ ਸਾਹਿਬ ਬੁਲਾ ਸਕਦਾ? ਇਹੋ ਜਿਹੇ ਧਨਾਢ ਬੰਦਿਆਂ ਦੇ ਅੱਗੇ ਅਕਾਲ ਤਖਤ ਸਾਹਿਬ ਦੀ ਕੋਈ ਪੇਸ਼ ਨਹੀਂ ਜਾਂਦੀ, ਕੋਈ ਪਾਵਰ ਨਹੀਂ ਅਕਾਲ ਤਖਤ ਤੋਂ ਵੀ ਇਹਨਾਂ ਧਨਾਢ ਬੰਦਿਆਂ ਨੂੰ ਤੇ ਪਾਵਰਫੁਲ ਬੰਦਿਆਂ ਨੂੰ ਇਹਨਾਂ ਮਤਲਬ ਤਾੜਨਾ ਹੀ ਕਰ ਦੇਵੇ ਵੀ ਅੱਗੇ ਤੋਂ ਹੀ ਸੁਧਰ ਜਾ। ਤੇ ਇੰਨੀ ਇੱਕ ਇੱਕ ਸ਼ਬਦ ਨਹੀਂ ਗੜਗੱਜ ਸਾਹਿਬ ਦੇ ਕੋਲੋਂ ਨਿਕਲਿਆ ਕਿ ਵੀ ਉਹ ਭੁੱਚੋ ਵਾਲੇ ਦੇ ਖਿਲਾਫ ਵੀ ਭੁੱਚੋ ਜਾਂ ਨਿੰਦਾ ਹੀ ਕਰ ਦਿੰਦੇ ਵੀ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ, ਅਫਸੋਸ ਹੀ ਕਰ ਦਿੰਦੇ ਵੀ ਸਾਨੂੰ ਬੜਾ ਅਫਸੋਸ ਹੈ ਵੀ ਭੁੱਚੋ ਵਾਲਾ ਸਾਧ ਜਿਹੜਾ ਸੁਖਦੇਵ ਸਿੰਘ ਸੁੱਖਾ, ਉਹ ਇੱਕ ਬੜਾ ਹੀ ਬਜ਼ੁਰਗ ਸੁਲਝਿਆ ਹੋਇਆ, ਜਿਹਦੀ ਉਮਰ ਲੰਘ ਗਈ ਹੈ ਸਾਰੀ, ਤੇ ਇੱਕ ਵਿਦਵਾਨ ਹੈ, ਰਾਗੀ ਆ, ਕਥਾਵਾਚਕ ਆ, ਉਹਦੇ ਤੋਂ ਇਹੋ ਜਿਹੀ ਉਮੀਦ ਨਹੀਂ ਸੀ। ਇਹੋ ਜਿਹਾ ਕੋਈ ਅਫਸੋਸ ਵੀ ਨਹੀਂ ਕਰ ਸਕੇ ਵੀ ਸਾਨੂੰ ਅਫਸੋਸ ਹੈ ਵੀ ਉਹਦੇ ਤੋਂ ਕੋਈ ਉਮੀਦ ਨਹੀਂ ਸੀ ਜਿਹੜਾ ਕੰਮ ਉਹਨੇ ਕੀਤਾ। ਇਹ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਿਹੜੇ ਨੇ, ਇਹ ਉਹਨਾਂ ਨੂੰ ਸਵਾਲ ਪੁੱਛੇ ਜਾਣਗੇ ਮੀਡੀਆ ਦੇ ਵਿੱਚ ਵੀ ਇਹ ਕੀ ਗੱਲ ਆ, ਦੋਹਰਾ ਮਾਪਦੰਡ ਕਿਉਂ ਆ? ਗਰੀਬ ਸਿੱਖਾਂ ਨੂੰ, ਗਰੀਬ ਰਾਗੀਆਂ ਨੂੰ ਇਹ ਬੁਲਾ ਕੇ ਤੇ ਸਜ਼ਾਵਾਂ ਲਾਈਆਂ ਜਾ ਸਕਦੀਆਂ, ਤੇ ਇਹੋ ਜਿਹੇ ਜਿਹੜੇ ਵੱਡੇ ਸਾਧ ਨੇ ਉਹਨਾਂ ਦੇ ਬਾਰੇ ਕੁਛ ਇੱਕ ਸ਼ਬਦ ਵੀ ਨਹੀਂ ਬੋਲਿਆ ਜਾ ਸਕਦਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਫੁੱਲ ਤਿਆਰੀ ਆ। ਇਹ ਪੰਦਰਵਾੜੇ ਤੋਂ ਬਾਅਦ ਪੂਰਾ ਸੰਗਤਾਂ ਨੂੰ ਸੱਦਾ ਦੇ ਕੇ ਜਾਹੋ ਜਲਾਲ ਦੇ ਨਾਲ ਅਕਾਲ ਤਖਤ ਸਾਹਿਬ ਬੇਨਤੀ ਪੱਤਰ ਦਿੱਤਾ ਜਾਊਗਾ, ਫਿਰ ਸਵਾਲ ਵੀ ਪੁੱਛੇ ਜਾਣਗੇ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।